ਭਰਾਵਾਂ ਨੂੰ ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਵੀਰ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਵਾਹਿਗੁਰੂ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਘਰ ਘਰ ਖੁਸ਼ੀਆਂ ਲਿਆਵੇ ਜੀ। ਹੁਣ ਮੈਂ ਬੱਚੇ ਜਾ ਰਹੇ ਆ ਸਕੂਲ, ਉਸ ਬੱਚੇ ਤੋਰ ਕੇ ਉਹ ਤੋਂ ਬਾਅਦ ਦੇ ਵਿੱਚ ਤੁਹਾਡਾ ਬਣੇ ਰਹੋ ਬਲੌਗ ਨਾਲ, ਠੀਕ ਹੈ ਜੀ। ਤੁਹਾਨੂੰ ਫਿਰ ਮਿਲਦੇ ਆ। ਹੁਣ ਬੱਚੇ ਅਸੀਂ ਤੋਰ ਰਹੇ ਆ। ਦੂਸਰੀ ਗੱਲ ਇਹ ਹੈ ਵੀ ਬੱਚੇ ਨੂਣ ਮਿਰਚ ਵਾਲੇ ਵੀ ਪਰੌਂਠੇ ਨੂਣ ਮਿਰਚ ਵਾਲੇ ਲੈ ਕੇ ਜਾਂਦੇ ਆ, ਠੀਕ ਹੈ ਜੀ।
ਨੂਣ ਮਿਰਚ ਵਾਲੇ ਪਰੌਂਠੇ, ਗਰਮਾ ਗਰਮ।
ਹੁਣ ਬੱਚੇ ਬਿਲਕੁਲ ਰੈਡੀ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਣਾਏ ਆ ਨੂਣ ਮਿਰਚ ਵਾਲੇ ਪਰੌਂਠੇ। ਬੱਚੇ ਕਹਿੰਦੇ ਨੂਣ ਮਿਰਚ ਵਾਲੇ ਪਰੌਂਠੇ ਲੈ ਕੇ ਜਾਣੇ ਆ।
ਤੁਸੀਂ ਦੋ ਵਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਯਾਰ ਇਹ ਮੇਰਾ ਬੈਗ, ਇਹਦੇ ਵਿੱਚ ਮੈਂ ਕੁਛ ਪਾਇਆ ਸੀਗਾ, ਉਹ ਹੈ ਨਹੀਂ ਦੂਜੇ ਚੱਪ ਚ ਹੋਊਗਾ। ਜੀ ਜਮੈਟਰੀ ਨਿਕਲੀ ਦੂਜੇ ਦੂਜੇ ਜੱਪ ਚ ਆ ਜੀ। ਅਸੀਂ ਟੌਫੀਆਂ ਰੱਖੀਆਂ ਫਿਰ ਅਸੀਂ ਖਾਵਾਂਗੇ ਹੁਣ। ਤਾਂ ਫਿਰ ਅਸੀਂ ਸਕੂਲੇ ਲੈ ਕੇ ਜਾਣੀਆਂ ਨੇ, ਸਕੂਲੇ ਖਾਵਾਂਗੇ। ਹਮ। ਇਹਨੂੰ ਹੁਣ ਉੱਪਰ ਦੀ ਚੱਪ ਚ ਪਾਉਣਾ ਹੈ। ਤੇ ਅਸੀਂ ਖਾਣ ਲੱਗੇ ਰੋਟੀ ਦਾਲ ਨਾਲ। ਮਨਵੀਰ ਦਾ ਬੈਗ ਐਵੇਂ ਮਨਵੀਰ ਭਾਰ ਚੱਕੀ ਬੈਠਾ ਹੈ, ਰਹਿਣ ਦੇ ਤੂੰ, ਇਹਨੂੰ ਰੱਖ ਦੇ। ਬੰਦ ਕਰ ਦੇ ਉੱਪਰਲਾ ਪੱਖਾ ਤੇ ਲਾਈਟ ਵੀ ਕਰ ਦੇ ਇਹਦਾ। ਚਲ ਚੱਲੀਏ ਬਾਹਰ। ਤੇ ਸਕੂਲੇ ਨਹੀਂ ਜਾਣਾ ਫਿਰ? ਇੱਧਰਲਾ ਪੱਖਾ ਛੱਡ ਲਾ, ਚੱਲ ਪਿਆ। ਇੱਥੇ ਬਹਿ ਕੇ ਖਾ ਲੈਂਦੇ ਆਪਾਂ। ਚਲੋ ਖਾਈਏ। ਮਨਵੀਰ ਵੀ ਰੈਡੀ ਹੋ ਗਿਆ ਫਿਰਦੇ।
ਲਓ ਜੀ, ਮੈਂ ਆਇਆ ਹੁਣ ਬੱਚਿਆਂ ਨੂੰ ਚੜਾਉਣ। ਆ ਆ ਗਏ ਬਾਈ ਸਾਡੇ ਗੁਆਂਢੀ ਮਲਖਿੰਦਰ ਸਿੰਘ ਜੀ ਪਾਪਾ, ਤੇ ਉਹ ਆ ਉਧਰੋਂ ਨਹੀਂ ਵੈਨ, ਇੱਧਰਲੇ ਪਾਸੇ ਵੈਨ ਵਾਲੇ ਦਾ ਘਰ ਆ ਜੀ, ਠੀਕ ਹੈ ਜੀ। ਸਾਡਾ ਆਪਦਾ ਹੀ ਹੈ ਬੰਦਾ। ਤੇ ਹੁਣ ਬੱਚੇ ਜਾ ਰਹੇ ਨੇ ਸਕੂਲ, ਤੇ ਹੁਣ ਬੱਚਿਆਂ ਦੀ ਵੈਨ ਦੀ ਵੇਟ 'ਚ ਹੈ, ਠੀਕ ਹੈ ਜੀ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ? ਇੱਧਰ ਆ ਵੇਖੋ ਕਣਕਾਂ ਸਾਰੀਆਂ, ਕੰਮ ਮੁਕੰਮਲ ਹੋ ਚੁੱਕੇ ਤੇ ਮੈਂ ਸੜਕ ਤੇ ਉੱਤੇ ਆ ਜਮਾਂ।
ਬੱਚਿਓ, ਰੈਡੀ ਹੋ? ਜਮਾ ਰੈਡੀ ਆ? ਚਲੋ। ਅੱਜ ਸਾਡਾ ਮਨਵੀਰ ਇਹ ਜਾ ਰਹੇ ਨੇ ਸਕੂਲ ਹੈ। ਇਹ ਬੈਗ ਲਿਆਂਦੇ ਆ ਮੋਗਿਓ। ਇਹ ਬੈਗ ਦਾ ਮੰਗਿਆ ਸੀਗਾ ਉਹਨਾਂ ਨੇ। ਹੋਰ ਆ ਜਾਓ ਜੀ ਸੇਵਾ ਤੇ ਕੱਲ੍ਹ ਨੂੰ ਆ ਚੌਦੇ। ਉਹ ਫਿਰ ਜਾਣਾ ਹੋਊ ਕਿਤੇ ਜਾਂ ਬਾਹਰ ਚੱਲਿਆ ਹੋਊਗਾ ਵੀ ਪਹਿਲਾਂ ਮੱਥਾ ਟੇਕ ਜਗੇ ਬਾਬੇ ਦੇ, ਤਾਂ ਕਰਕੇ ਅਗਲਾ ਆਇਆ ਆ ਵੀ ਕੱਲ੍ਹ ਨੂੰ ਚਾਹੁੰਦੇ, ਕੱਲ੍ਹ ਨੂੰ ਹੀ ਮੱਸਿਆ ਦੱਸਦੇ ਆ। ਤੇ ਲਓ ਜੀ, ਬੱਚੇ ਜਾ ਰਹੇ ਨੇ ਸਕੂਲ।
ਸਾਡੀ ਵੈਨ ਆ ਗਈ। ਮੈਂ
ਉਹ ਇਹਨਾਂ ਦੀ ਵੈਨ ਆਉਂਦੀ ਹੈ।
ਬਾਏ ਕਰ ਦਾਂਗੇ ਮੰਮਾ, ਅਸੀਂ ਬਾਏ ਬੱਸ ਤੇ ਚੜ ਗਏ।
ਜਦੋਂ ਬੱਸ ਤੇ ਚੜ੍ਹ ਗਏ, ਉਦੋਂ ਬਾਏ ਬਾਏ ਕਰ ਦਿਓ।
ਠੀਕ ਆ, bye
Bye bye bye bye bye bye bye
bye ਮੰਮਾ।
bye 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 bye. Sat Sri ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੇ ਸਾਰੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆ ਹੁਣ ਸਾਡੇ ਘਰ ਕੋਲੇ ਲੱਗੀ ਹੈ ਤੂੜੀ ਵਾਲੀ ਮਸ਼ੀਨ, ਤੇ ਤੁਹਾਨੂੰ ਉਹ ਵੀ ਵਿਖਾਉਂਦੇ ਆ ਬਾਅਦ ਦੇ ਵਿੱਚ, ਫੇਰ ਇੱਥੇ ਆਵਾਂਗੇ। ਇਸੇ ਬਲੌਗ ਨਾਲ ਜੁੜੇ ਰਹੋ ਤਦ ਤੱਕ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਵਧੀਆ ਜੀ, ਠੀਕ ਠਾਕ।
ਕੀ ਬਣਾ ਰਹੇ ਹੋ?
ਫਰੈਂਚ ਫਰਾਈ ਮੈਨੂੰ ਕਹਿਣਾ ਨਹੀਂ ਆਉਂਦਾ ਵੈਸੇ।
ਹੂੰ ਪੰਜਾਬੀ ਚ ਬੋਲਣਾ ਨਹੀਂ, ਅੰਗਰੇਜ਼ੀ ਆਉਂਦੀ।
ਆਲੂਆਂ ਦੇ ਉਹ।
ਚਿਪਸ
ਹਾਂ ਹਾਂ।
ਹੈ?
ਹੂੰ।
ਠੀਕ ਹੈ। ਤੇ ਤੂੰ ਅੰਗਰੇਜ਼ੀ ਨੇ ਨਾ ਕਰ। ਹੁਣ ਇਹਦਾ ਕਿੰਨਾ, ਇਹਦੇ ਨਾਲ ਤਾਂ ਮੈਂ ਤਾਂ ਤੈਨੂੰ ਰੋਟੀਆਂ ਲਾ ਦੇ।
ਹਾਂਜੀ, ਸਾਡੇ ਨਾਲ ਦੇ ਘਰੇ ਜੀ ਮਸ਼ੀਨ ਜੀ ਚਾਲੂ ਹੋ ਗਈ ਹੈ ਜੀ, ਹਮ, ਚੱਲਣੀ ਬਹੁਤ ਵਧੀਆ। ਹਾਂਜੀ, ਮਸ਼ੀਨ
ਚਲੋ ਜੀ, ਅਸੀਂ ਜਾ ਰਹੇ ਹਾਂ, ਬਾਅਦ ਚ ਮਿਲਦੇ ਹਾਂ। ਦੇਖੋ ਜੀ, ਸਾਡੇ ਘਰ ਦੇ ਨਜ਼ਦੀਕ ਜਮਾਂ ਬਿਲਕੁਲ ਨੇੜੇ ਇਹ ਮਸ਼ੀਨ ਲੱਗੀ ਹੈ ਤੂੜੀ ਵਾਲੀ। ਮੈਂ ਤੁਹਾਨੂੰ ਵਿਖਾਉਣਾ ਮੈਂ ਜਿੱਥੇ ਜਿੱਥੇ ਤੱਕ
ਚੱਲ ਜੀ।
ਉਹ ਲੱਗੀ ਤੂੜੀ ਵਾਲੀ। ਆ ਖੜਾ ਜੀ ਮਨਵੀਰ।
ਪਾਪਾ ਜੀ, ਠੰਡੀ ਪੈ ਜਾਓ।
ਨਹੀਂ ਪਤਾ, ਇੱਥੇ ਗਰਮੀ ਬਹੁਤ ਆ, ਗਰਮੀ ਬਹੁਤ ਜ਼ਿਆਦਾ, ਗਰਮੀ ਗਰਮੈਸ਼ ਜ਼ਿਆਦਾ। ਇੱਥੇ ਆ ਜਾ ਘਰੇ ਪੁੱਤ, ਹੁਣ ਠੰਡੇ ਹੋਏ ਬੈਠਾਂਗੇ, ਠੰਡੇ ਹੋਏ। ਆਹ ਚੱਲੀ ਜਾਂਦੀ ਜੀ ਤੂੜੀ ਵਾਲੀ ਮਸ਼ੀਨ। ਬਹੁਤ ਵਧੀਆ। ਇੱਧਰ ਮਹਾਰਾਜ ਨੇ ਬਚਤ ਰੱਖੀ, ਸਾਰਿਆਂ 'ਤੇ ਹੀ ਰੱਖਿਆ ਪਤਾ ਨਹੀਂ ਆ, ਪਰ ਫਿਰ ਵੀ ਪਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ।
ਹਾਂ ਜੀ, ਅੱਗੇ ਜੀ ਆਹ ਜੀ ਬੂਟਾ ਹੀ ਫੁੱਟ ਗਿਆ ਸੀਗਾ ਜੀ। ਇਹ ਜੀ ਹੁਣ ਜੀ ਫੇਰ ਉੱਗਣ ਸ਼ੁਰੂ ਹੋ ਗਿਆ ਜੀ ਉੱਗਣਾ। ਤੇ ਜੀ ਆ ਜੀ ਫੁੱਟ ਗਿਆ, ਫੁੱਟ ਗਿਆ ਸੀ ਜੀ। ਹੁਣ ਜੀ ਇਹ ਜੀ ਮਾੜਾ ਮੋਟਾ ਜਿਹਾ ਉੱਗਣ ਲੱਗ ਗਿਆ ਜੀ।
ਉਹ ਬੂਟਾ ਜਿਹੜਾ ਤੁਹਾਨੂੰ ਮੈਂ ਵਿਖਾਇਆ ਸੀਗਾ ਫੁੱਲਾਂ ਵਾਲਾ, ਜਮਾਂ ਬਿਲਕੁਲ ਸੁੱਕ ਗਿਆ ਸੀਗਾ। ਹੁਣ ਮਿਹਨਤ ਸਦਕਾ ਹੁਣ ਵੇਖੋ ਜਾਣੀ ਫੁੱਟਿਆ ਹੁੰਦਾ ਦੁਬਾਰਾ। ਅਤੇ ਹੁਣ ਮੈਂ ਜਾ ਰਿਹਾ, ਧੁੱਪ ਬਾਹਲੀ ਹੈ। ਹੁਣ ਆਓ ਜੀ ਅੰਦਰ। ਕਰਮਜੀਤ ਕਰੀ ਜਾਂਦੇ ਫਰੋਲਾ ਫਰੋਲੀ। ਵਾਹ ਬਈ ਵਾਹ, ਉੱਧਰ ਵੀ ਬਹੁਤ ਕੁਛ ਕੀਤਾ ਪਿਆ।
ਖਲਾਰਾ ਪਾ ਗਏ ਆ। ਕਿੰਨਾ ਖਲਾਰਾ ਪਾਉਂਦੇ ਆ ਬੱਚੇ, ਬਹੁਤ ਖਲਾਰਾ। ਦੇਖੋ ਕਿੰਨਾ ਖਲਾਰਾ।
ਆ ਗੁਰਪਿਆਰ ਪਏ ਆ ਕੇ ਸੌਂ ਗਈ ਆ ਤੇ ਮਨਵੀਰ ਖੇਡਦਾ ਫਿਰਦਾ, ਉਹ ਵੀ ਗੁੱਸੇ ਜਿਹੇ ਨੇ ਸੌਂ ਗਈ। ਪਤਾ ਨਹੀਂ ਵਿਚਾਰੀ ਕਾਹਦਾ ਗੁੱਸਾ ਕਰ ਗਈ, ਪਰ ਰੌਲਾ ਤਾਂ ਮਾਵਾਂ ਧੀਆਂ ਦਾ ਹੀ ਸੀਗਾ, ਪਰ ਵੈਸੇ ਮੈਂ ਵਿੱਚ ਹੈ ਨਹੀਂ ਸੀਗਾ।
ਫੋਨ ਮੰਗ ਫੋਨ ਮੰਗਿਆ ਨਹੀਂ ਸੀ।
ਹੁਣ ਵੇਖੋ ਵੀ ਹੁਣ ਕੀ ਆ ਫੈਸਲਾ ਹੋਊਗਾ ਉੱਠਣ ਸਾਰ। ਤੇ ਪਰ ਉਹ ਕੇਰਾਂ ਰੁੱਸ ਕੇ ਪੈ ਗਈ, ਉਹ ਹੋਵੇ ਪਈ ਸਾਹਮਣੇ ਜੀ।
ਫੋਨ ਦੋ, ਫੋਨ ਦੋ, ਸਾਰਾ ਦਿਨ ਫੋਨ ਹੀ ਦੋ ਫੋਨ।
ਪਤਾ ਨਹੀਂ ਵੀ ਰੌਲਾ ਤਾਂ ਕਾਫੀ ਚੱਲ ਪਿਆ ਸੀਗਾ। ਤੇ ਹੁਣ ਵੇਖੋ ਸਮਝੌਤੇ ਦੇ ਸਿਰ ਤੇ ਆ, ਹੁਣ ਜਦੋਂ ਉੱਠੀ ਉਦੋਂ ਵੇਖੋ ਕੀ ਮੰਗਦੀ ਹੈ।
ਮਨਵੀਰ, ਹਾਏ, ਮੰਜੇ ਤੇ ਪੇਜ ਪੇਜ ਸੱਟੀ ਜਾਂਦੇ ਰਹਿੰਦੇ, ਕਿੰਨੇ ਪੇਜ ਸੱਟ ਕੇ ਗਏ ਆ।
ਉਹ ਤਾਂ ਰੱਖੇ ਆ ਨਾ, ਉਹ ਆਂਹਦੇ ਵੀ ਕਈ ਵਾਰੀ ਮੰਮੀ ਨੂੰ ਨੰਬਰ ਨੋਟ ਕਰਨਾ ਪੈ ਜੇ।
ਮਨਵੀਰ, ਓ ਮਣੀ।
ਮਨੀ ਤਾਂ ਬਹੁਤ ਦੂਰ ਉੱਠ ਗਿਆ ਉੱਧਰ ਨੂੰ।
ਗਿਆ। ਚਲੋ ਕੂੜੇ ਵਾਲੇ ਬੱਠਲ ਚ ਪਾ ਦਈਏ।
ਨਾ ਉਹ ਤਾਂ ਵੇਖ ਲਓ, ਉੱਠਣਾ ਹੀ ਪਊ।
ਆ ਵੀ ਇੱਥੇ ਨੇੜੇ ਹੀ ਆ।
ਨੇੜੇ ਹੀ ਦਿਸੀ ਜਾਂਦਾ ਮੈਨੂੰ।
ਸਾਈਕਲ ਹੀ ਨਾ ਧੱਕਾ ਲਾ ਲੈਣ।
ਆ ਬਸ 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 ਬਸ।
ਨਾਲੇ ਮੈਂ ਕੂੜਾ ਪਾ ਲੂੰਗੀ ਆਹ ਛਿਲਕੇ।
ਸਿੱਧਾ ਨਹੀਂ ਕਹਿੰਦੀ ਵੀ ਕਿੰਨੇ ਵਲ ਪਾ ਕੇ ਗੱਲ ਨੂੰ ਲਿਆਂਦਾ। ਤੂੰ ਕਹਿ ਵੀ ਭਾਈ ਉਹ ਕੂੜ ਕੂੜੇ ਵਾਲਾ ਬੱਠਲ ਦੇ ਨੇੜੇ ਲਿਆ ਦੇ, ਬਸ ਇੰਨੀ ਗੱਲ ਹੀ ਸੀ। ਚਲੋ ਕੋਈ ਨਹੀਂ।
ਲੈ ਦੇਖੋ, ਤੁਸੀਂ ਤਾਂ ਪੈਰਾਂ ਨਾਲ ਧੱਕ ਕੇ ਲਿਆਉਣਾ ਸੀ, ਮੈਨੂੰ ਉੱਠਣਾ ਪੈਣਾ ਸੀ, ਮੈਂ ਫੇਰ ਚੱਕ ਕੇ ਲਿਆਉਣਾ ਪੈਣਾ ਸੀਗਾ ਜਾ ਕੇ। ਦੇਖੋ, ਤੁਸੀਂ ਤਾਂ ਸਾਈਕਲ ਹੀ ਨਾਲ ਲੈ ਆਂਦਾ।
ਤੇ ਚੱਕ ਕੇ ਤਾਂ ਉਵੇਂ ਵੀ ਆ ਸਕਣਾ ਸੀਗਾ, ਸਿਰਫ ਇੱਕ ਗੰਦੇ ਨੂੰ ਵੇਖ ਕੇ ਪੈਰ ਭਾਰੇ ਰੱਖ ਲਓ। ਆ ਲਓ ਜੀ, ਹੁਣ ਮੈਨੂੰ ਲੱਗੀ ਆ ਭੁੱਖ।
ਭੁੱਖ ਲੱਗੀ ਆ?
ਹੂੰ। ਹੁਣ ਮੈਂ ਪ੍ਰਸ਼ਾਦਾ ਪਾਣੀ ਛਕ ਰਿਹਾ,
ਪਏ ਸੀਗੇ, ਤੁਸੀਂ ਨਹੀਂ ਛਕੇ।
ਬਸ ਮੈਂ ਛਕ ਕੇ ਆਉਣਾ ਹੁਣ। ਤੇ ਉਹਨਾਂ ਚਿਰ ਤੁਸੀਂ ਆ ਵੀ ਮਾਨਵੀਰ ਆ ਗਿਆ। ਮਾਨਵੀਰ, ਗੱਲਬਾਤ ਕਰੋ ਬਈ, ਤੁਸੀਂ ਅੱਜ ਕੀ ਕੀ ਪੜ੍ਹਦੇ ਆਏ ਹੋ, ਕੀ ਨਹੀਂ।
ਐਸੀ ਜੀ।
ਕੱਲ ਨੂੰ ਫੇਰ ਛੁੱਟੀ ਪੁੱਤ?
ਹਾਂਜੀ।
ਛੁੱਟੀਆਂ ਹੀ ਬਹੁਤ ਆਈ ਜਾਂਦੀਆਂ ਹਨਾ। ਇਸ ਇਸ ਮਹੀਨੇ 'ਚ ਤਾਂ ਬਾਹਲੀਆਂ ਛੁੱਟੀਆਂ ਆਈਆਂ ਪੁੱਤ। ਹਜੇ ਜੂਨ ਦੀਆਂ ਛੁੱਟੀਆਂ ਆ ਜਾਣੀਆਂ ਹਨਾ।
ਜੂਨ ਦੇ ਵਿੱਚ ਥੋੜੇ ਜਿਹੇ ਦਿਨ
ਬਸ ਰਹਿ ਗਿਆ ਟਾਈਮ ਥੋੜਾ ਹੀ। ਕਿੱਥੇ ਜਾਣਾ ਛੁੱਟੀਆਂ 'ਚ? ਹੈਂ?
ਘੁੰਮਣ ਜਾਣਾ।
ਕਿੱਥੇ ਜਾਣਾ?
ਘੁੰਮਣ।
ਘੁੰਮਣ?
ਟ੍ਰੇਨ ਟਰੂਨ ਤੇ ਜਾਵਾਂਗੇ।
ਹੈਂ?
ਟ੍ਰੇਨ ਟਰੂਨ ਤੇ।
ਟ੍ਰੇਨ ਤੇ ਜਾਣਾ?
ਹਮ, ਪਹਿਲੀ ਵਾਰ ਜਾਵਾਂਗੇ।
ਟ੍ਰੇਨ ਖੇਡਣ ਵਾਲੀ ਟ੍ਰੇਨ ਲੈ ਆਵਾਂਗੇ, ਉੱਥੇ ਜਾ ਵੜੀ।
ਇਹ ਤੇ ਕਿਹੜੇ ਬੈ
ਅਸਲੀ ਦੇ ਟ੍ਰੇਨ ਤੇ ਤਾਂ ਚੜਿਆ ਨਹੀਂ ਜਾਣਾ ਪੁੱਤ ਮਾਂ ਪਿਓ ਤੋਂ,
ਹਾਂ।
ਹਨਾ? ਨਾ ਮੰਮਾ ਜਾ ਸਕਦੇ, ਨਾ ਪਾਪਾ ਜਾ ਸਕਦੇ ਤੇਰੇ ਨਾਲ।
ਬੱਸ 'ਚ।
ਬੱਸ 'ਚ ਵੀ ਨਹੀਂ ਜਾ ਸਕਦੇ ਅਸੀਂ ਤਾਂ।
ਬਸ ਸਕੂਟਰੀ ਤੇ।
ਸਕੂਟਰੀ ਤੇ ਜਾ ਸਕਦੇ ਹਾਂ, ਉਤਰਨਾ ਸੌਖਾ ਹੈ।
ਹੈਂ?
ਹੈਂ?
ਬੱਸ ਤੇ ਵੀ ਪੌੜੀਆਂ ਲੱਗੀਆਂ ਹੁੰਦੀਆਂ।
ਪੌੜੀਆਂ ਤਾਂ ਲੱਗੀਆਂ ਹੁੰਦੀਆਂ ਵਾ।
ਤਿੰਨ ਕੁ ਪੌੜੀਆਂ ਲੱਗੀਆਂ ਹੁੰਦੀਆਂ ਬਸ, ਤਿੰਨ ਤਿੰਨ ਪੌੜੀਆਂ ਚੜ੍ਹ ਕੇ ਬਾਅਦ ਚੋਂ ਬੱਸ ਚੜ੍ਹ ਕੇ।
ਹੂੰ।
ਜੀ ਖਾਂਦੇ ਆ।
ਪਿਆ ਤਾਂ ਸਾਰਾ ਕੁਛ ਆ ਹਨਾ, ਤੇ ਜੇ ਉਹ ਪਤਲੀ ਜੀ ਉਹ ਵੇਖੀਗਾ ਇੱਥੇ ਪਈ ਹੋਊਗੀ ਕੌਲੀ ਨਾਲ ਵਾਲੀ।
ਜੀ ਮੰਮਾ ਬਣਾਈ ਜਾਂਦੀ ਕਰੇਲੇ।
ਮਨਵੀਰ ਦੀ ਡਿਮਾਂਡ ਸੀਗੀ ਕਿੰਨੇ ਦਿਨਾਂ ਦੀ, ਕਰੇਲੇ ਖਾਣੇ ਆ।
ਜੀ ਮੇਰੇ ਵੀ ਫੇਵਰੇਟ ਆ ਕਰੇਲੇ। ਜੀ ਆਉਣ ਵੀ ਲੱਗ ਗਏ ਤੇ ਬਾਹਲੀ ਗਰਮੀ ਚ ਆਉਂਦੇ ਹੁੰਦੇ ਆ।
ਹੂੰ। ਨਹੀਂ ਆਉਣ ਲੱਗ ਗਏ ਬਸ। ਹੂੰ, ਹੁਣ ਇਹਨਾਂ ਦੀ ਰੋਟੀ।
ਜੀ ਸਾਨੂੰ ਇੱਕ ਆਦਤ ਪਈ ਵੀ ਆ, ਅਸੀਂ ਜਿਹੜਾ ਵਿਚਲਾ ਵਿਚਲਾ ਹੁੰਦਾ ਇਹੀ ਖਾਣਾ ਹੁੰਦਾ ਬਸ, ਬਾਕੀ ਬਾਕੀ ਉਹਨਾਂ ਨੂੰ ਖਾਣਾ ਪੈਂਦਾ।
ਹੂੰ, ਭਰ ਕੇ।
ਛਿਲਕਾ ਛਿਲਕਾ ਜਿਹੜੀਆਂ ਹੁੰਦੀਆਂ।
ਹੂੰ, ਵਧੀਆ।
ਹੂੰ ਉਹ ਅਸੀਂ ਇੱਕ ਕਰੇਲਾ ਰੱਖ ਲੈਣਾ ਇਹਦੇ ਚੋਂ ਤੇ ਹੁਣ ਵਿੱਚੋਂ ਵਿੱਚੋਂ ਆਹ ਖਾਲੀ ਕਰਕੇ ਤੇ ਫਿਰ ਇੱਥੇ ਹੀ ਰੱਖ ਦੇਣਾ।
ਹੂੰ, ਮੈਂ ਤਾਂ ਇੱਕ ਵਾਰੀ ਹੋਰ ਸੇਕ ਲਵਾਉਂਗੀ ਇਹਨਾਂ ਨੂੰ ਭਰ ਕੇ ਕੜਾਹੀ 'ਚ।
ਅੱਜ ਫਿਰ ਜਲਦੀ ਜਲਦੀ ਰੋਟੀ ਲਾ ਲਓ, ਅਸੀਂ ਜਲਦੀ ਲਾ ਖਾਣੀ ਆ।
ਹਾਂ, ਬਸ ਲਾਉਣ ਹੀ ਲੱਗੀ ਹਾਂ। ਆਟਾ ਗੁੰਨਿਆ ਪਿਆ, ਬਸ ਰੋਟੀ ਲਾ ਲੈਣੀ ਹੈ। ਗੰਢਾ ਚੀਰ ਦੇ ਪੁੱਤ।
ਪਰ ਮੈਂ ਚਿੜੀ ਆਂਦੀ ਸੀਗੀ, ਮੈਂ ਚਿੜੀ ਆਂਦੀ ਸੀ ਗੰਢਾ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਅਸੀਂ ਜੀ ਚਿੜੀ ਆਂਦੇ ਸੀ ਗੰਢਾ। ਅੱਜ ਜੀ ਜੀ ਅਸੀਂ ਚਿੜੀ ਆਂਦੇ ਹਾਂ ਗੰਢਾ। ਮੰਮੀ ਕਹਿੰਦੇ ਸੀ ਗੰਢਾ ਚੀਰ ਕੇ ਦੇ ਮੈਨੂੰ। ਉਹ ਉਹਦੇ ਵਿੱਚ ਹੈ ਨਾ ਪਾਉਣਾ ਸੀ ਨਾ ਕਰੇਲੇ ਵਿੱਚ ਗੰਢਾ, ਹੋਰ ਪਤਾ ਨਹੀਂ ਕਾਹਦੇ ਵਿੱਚ ਪਾਉਣਾ ਹੈ, ਮੈਨੂੰ ਪਤਾ ਨਹੀਂ ਪੱਕਾ ਕਰੇਲਿਆਂ ਵਿੱਚ ਹੀ ਪਾਉਣਾ ਕਿ ਕਾਹਦੇ ਵਿੱਚ ਪਾਉਣਾ। ਸਤਿ ਸ਼੍ਰੀ ਅਕਾਲ ਜੀ। ਅਸੀਂ ਛਿੱਲੀ ਜਾਂਦੇ ਹਾਂ ਹੁਣ ਗੰਢਾ ਜੀ। ਆ ਦੇ ਮੰਮੀ ਕਹਿੰਦੀ ਸੀ ਜਲਦੀ ਜਲਦੀ ਗੰਢਾ ਛਿੱਲ ਦੇ, ਇੱਕ ਹੀ ਦਿੱਤਾ ਹੈ, ਬਾਕੀ ਮੰਮੀ ਕਹਿੰਦੀ ਮੈਂ। ਹਾਂਜੀ, ਫਰੈਂਚ ਫਰਾਈਜ਼ ਜੀ ਬਣ ਕੇ ਜੀ ਹੋ ਚੁੱਕੇ ਜੀ ਤਿਆਰ। ਦੇਖਦੇ ਹਾਂ ਜੀ ਕਿਹਦਾ ਟੇਸਟ ਆ ਜੀ। ਸੌਸ ਲਿਆਵਾਂ ਜੀ?
ਹਾਂ ਪੁੱਤ, ਸੌਸ ਪਾ ਲਓ, ਖਾ ਕੇ ਦੱਸੋ।
ਆਲੂ ਮੰਮਾ ਜੀ, ਸੌਸ ਥੋੜੀ ਪਾਣੀ ਵਾਲੀ ਦੇਤੀ ਆ,
ਸੌਸ ਥੋੜੀ ਪਤਲੀ ਹੋਈ ਸੀਗੀ।
ਢੱਕਣਾ ਪਵੇ ਮੰਮਾ ਜੀ ਕੱਚ ਦੇ।
ਜੇ ਤੂੰ ਫੜ ਲੈ ਇੱਧਰ ਦੀ ਆ ਕੇ।
ਛੋੜ।
ਆਹ ਦੇਖੋ ਜੀ, ਹੁਣ ਜੀ ਮੈਂ ਜੀ ਲੈ ਲੈ ਕੇ ਚੱਲਿਆ।
ਇਹਨੂੰ ਕੀ ਪਤਾ ਕਰ ਲੈਣ ਚੰਗਾ, ਗਰਮ ਆ ਥੋੜੇ ਜਿਹੇ। ਦੇਖੋ, ਹੈਲੋ।
ਹਾਂ ਹਾਂ, ਬਹੁਤ ਵਧੀਆ।
ਤੇ ਸ਼ਾਮਲ ਹੋਏ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਨਾਲੇ ਜੀ ਹਨਾ ਉਹਨਾਂ ਦਾ ਮਾਮਾ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਨਾਲੇ ਜਿਹੜੇ ਸਾਡੇ ਨਵੇਂ ਭੈਣ ਭਰਾ ਜੁੜੇ ਆ, ਉਹ ਜ਼ਰੂਰ ਚੈਨਲ ਨੂੰ ਸਾਡੇ ਸਬਸਕ੍ਰਾਈਬ ਕਰੋ। ਸਾਡੇ ਚੈਨਲ ਚੈਨਲ ਦਾ ਨਾਮ ਹੈ Zindagi zindabad. ਜਿਹੜੇ ਵੀ ਨਵੇਂ ਭੈਣ ਭਰਾ ਜੁੜੇ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਨਾਲੇ ਤੇ ਨਾਲੇ ਹਨਾ ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਹਨਾ ਸਾਨੂੰ ਸਾਡੇ ਬਲੌਗ ਰੋਜ਼ ਦੇਖਦੇ ਆ, ਤੁਸੀਂ ਹਨਾ ਸਾਡੇ ਰੋਜ਼ ਦੇ ਬਲੌਗ ਦੇਖਿਆ ਕਰੋ ਤੇ ਜਿਹੜੇ ਹਨਾ ਨਵੇਂ ਨਵੇਂ ਜੁੜੇ ਆ, ਉਹ ਸ਼ੁਰੂ ਤੋਂ ਦੇਖਿਆ ਕਰੋ। ਤਾਂ ਘੈਂਟ ਪੰਜਾਬੀ ਚੈਨਲ ਤੇ ਸਾਡੀ ਇੰਟਰਵਿਊ ਜ਼ਰੂਰ ਦੇਖਿਆ ਕਰੋ। ਧੰਨਵਾਦ।
ਤਦ ਤੱਕ ਜੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਭੈਣ ਭਰਾਵਾਂ ਦਾ, ਜਿਹੜੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਨਗਰ ਖੇੜੇ ਤੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਅਸੀਂ ਦੁਬਾਰਾ ਫੇਰ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ। ਤੇ ਨੰਨੂ ਦੇ ਕੱਲ੍ਹ ਬਰਥਡੇ ਤੇ, ਗੁਰਪਿਆਰ ਦੇ ਬਰਥਡੇ ਤੇ ਜਿਹਨੇ ਵਿਸ਼ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਨਵੇਂ ਭੈਣ ਭਰਾ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਯੂਟਿਊਬ ਫੈਮਿਲੀ ਦਾ ਵੀ ਧੰਨਵਾਦ। ਤੇ ਕੱਲ੍ਹ ਬੱਚਿਆਂ ਨੇ ਰਲ ਮਿਲ ਕੇ ਗੁਰਪਿਆਰ ਦਾ ਹੈਪੀ ਬਰਥਡੇ ਮਨਾਇਆ, ਸੈਲੀਬ੍ਰੇਟ ਕੀਤਾ ਤੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ, ਉਹ ਵੀ ਬਹੁਤ ਖੁਸ਼ ਹੋਏ। ਯਾਨੀ ਕਿ ਬੱਚਿਆਂ ਦੀ ਖੁਸ਼ੀ ਹੈ ਤਾਂ ਆਪਣੀ ਖੁਸ਼ੀ ਹੈ, ਨਹੀਂ ਕੁਛ ਨਹੀਂ ਹੈ ਇੱਥੇ। ਤੇ ਸੋ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਵੀ ਹੈ ਵੀ ਸਾਰੇ ਭੈਣ ਭਰਾ ਰਲ ਮਿਲ ਕੇ ਇਕੱਠੇ ਰਹੋ, ਠੀਕ ਹੈ ਜੀ। ਸਾਰੇ ਪਰਿਵਾਰ ਤੌਰ ਤੇ ਮਿਲੋ ਜੁਲੋ ਤਾਂ ਕਿ ਇੱਕ ਦੂਜੇ ਵੈਰ ਵਿਰੋਧਤਾ ਮਨਾਂ ਦੇ ਵਿੱਚੋਂ ਕੱਢੋ, ਠੀਕ ਹੈ ਜੀ। ਤਦ ਤੱਕ ਜੀ ਅਸੀਂ ਇਸ ਬਲੌਗ ਨਾਲ ਦਾ ਐਂਡ ਕਰਦੇ ਹਾਂ। ਤਦ ਤੱਕ ਜੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਹੁਣ ਕਰਮਜੀਤ ਉਹਦੀ ਬਾਅਦ ਚ ਵਿਖਾਉਣਾ। ਆਹ ਆਪਣੇ ਕੋਲ ਹੈਗਾ ਚਾਰਜ ਲਾਉਣ ਵਾਸਤੇ, ਉੱਠਣ ਦੀ ਵੀ ਨਹੀਂ ਲੋੜ ਪੈਂਦੀ। ਆਹ ਪੱਖਾ ਚੱਲੂਗਾ, ਠੀਕ ਹੈ ਜੀ। ਤੇ ਆਹ ਬੈਟਰੀ ਚੱਲੂਗੀ, ਆਹ ਹਰੀ ਲਾਈਟ ਜਗਾ ਦੀ, ਤਾਂ ਕਿ ਉੱਠਣ ਵਾਲੇ ਰਾਤ ਨੂੰ ਪੈਣ ਸਮੇਂ ਬੈਕ ਕਰਕੇ ਇਹਨੂੰ ਚਾਰਜ ਤੇ ਲਾਇਆ ਜਾਂਦਾ। ਉਹ ਦੋਸਤੋ ਜੀ, ਤੇ ਜੇ ਫੋਨ ਚਾਰਜ ਕਰਨਾ, ਫੋਨ ਵੀ ਚਾਰਜ ਹੋਊਗਾ। ਠੀਕ ਹੈ ਜੀ। ਤੇ ਇੱਥੇ ਵਧੀਆ ਆਪਦਾ ਯਾਨੀ ਕਿ ਟਾਈਮ ਪਾਸ ਸੋਹਣਾ ਹੁੰਦਾ। ਤੇ ਹੋਰ ਭੈਣ ਭਰਾ ਦੱਸਣਾ ਠੀਕ ਠਾਕ? ਤੇ ਮੈਂ ਅੱਗੇ ਸਤਿ ਸ੍ਰੀ ਅਕਾਲ ਬੁਲਾ ਗਿਆ ਸੀ, ਤੇ ਅੱਜ ਉਹ ਖੁਸ਼ੀ ਜਿਹੀ ਉਹ ਮਨ ਨੂੰ ਹੋਈ ਵੀ ਕੀ ਮੈਂ ਬਿਆਨ ਕਰਾਂ। ਭੈਣ ਭਰਾਵਾਂ ਦਾ ਧੰਨਵਾਦ ਵੀ ਮੈਂ ਤਾਂ ਇੰਨੀ ਖੁਸ਼ੀ ਹੋਈ ਜਿਹੜੇ ਮੇਰੇ ਭੈਣ ਭਰਾ ਇੰਨੇ ਜੁੜ ਚੁੱਕੇ ਨੇ, ਜੁੜਦੇ ਵੀ ਹੈ। ਮੇਰੇ ਚੈਨਲ ਨਾਲ ਜੁੜੇ ਰਹੋ ਜ਼ਰੂਰ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ,
ਸ਼ੇਅਰ ਕਰਿਓ, ਕਮੈਂਟ ਕਰਿਓ।
ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਤੁਸੀਂ ਕਮੈਂਟ ਕਮੈਂਟ ਵੀ ਬਹੁਤ ਸੋਹਣੇ ਹੁੰਦੇ ਆ, ਪਰ ਮੁਸ਼ਕਲ ਇਹ ਹੈ, ਗੁੱਸਾ ਨਾ ਕਰੇ ਕੋਈ ਭੈਣ ਭਰਾ ਵੀ ਸਾਡਾ ਨਾਂ ਨਹੀਂ ਬੋਲਿਆ ਗਿਆ ਨਾ। ਕਮੈਂਟ ਅੰਗਰੇਜ਼ੀ 'ਚ ਆਉਂਦੇ ਆ, ਤਾਂ ਕਰਕੇ ਨਹੀਂ ਪਤਾ ਲੱਗਦਾ। ਤੇ ਕੋਈ ਗੱਲ ਨਹੀਂ, ਇਹ ਵੀ ਹੌਲੀ ਹੌਲੀ ਹੱਲ ਜ਼ਰੂਰ ਕੱਢਿਆ ਜਾਊਗਾ। ਤੇ ਆਪਾਂ ਕਮੈਂਟ ਪੜ੍ਹ ਕੇ ਜਿਸ ਭੈਣ ਭਰਾ ਨੇ ਆਪਾਂ ਨੂੰ ਕਮੈਂਟ ਕੀਤਾ, ਦੱਸਿਆ ਵੀ ਮੇਰਾ ਨਾਮ ਬੋਲਿਆ ਜਾਵੇ, ਉਹਦਾ ਜ਼ਰੂਰ ਨਾਮ ਬੋਲਾਂਗੇ, ਇਹ ਨਹੀਂ ਵੀ ਨਾ ਬੋਲਾਂਗੇ। ਤੇ ਤਦ ਤੱਕ ਜੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ।